माननीय डीजीपी साहब पंजाब ਤੇ માનਯੋਗ ਡੀਆਈਜੀ ਸਾਹਿਬ ਰੋਪੜ ਰੇਂਜ ਦੀ ਦिशानिर्देशक ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਇੱਕ ਬਹੁਤ ਹੀ ਵਧੀਆ ਡਰੱਗ ਕਾਰਟਲ ਜਿਹੜਾ ਚੱਲ ਰਿਹਾ ਸੀਗਾ ਇੰਟਰਸਟੇਟ ਡਰੱਗ ਕਾਰਟਲ ਉਹਨੂੰ ਬਸਟ ਕੀਤਾ ਗਿਆ ਇਸ ਡਰੱਗ ਕਾਰਟਲ ਬਾਰੇ ਮੈਂ ਹੁਣ ਤੁਹਾਨੂੰ ਜਾਣਕਾਰੀ ਦਵਾਂਗੀ ਜੋ ਸਾਡੀ ਪੂਰੀ ਤਫ਼ਤੀਸ਼ ਹੈ ਇਸ ਨੂੰ ਲੀਡ ਸਾਡੇ ਐਸਪੀ ਡੀ ਸਾਹਿਬ ਕਰ ਰਹੇ ਸੀਗੇ ਇਸ ਦੇ ਨਾਲ ਸਾਡੇ ਡੀਐਸਪੀ ਡੀ ਡੀਐਸਪੀ ਹੈੱਡਕੁਆਰਟਰ ਦੀ ਡੀਐਸਪੀ ਨਾਰਕੋਟਿਕਸ ਅਤੇ ਇਨਚਾਰਜ ਸੀਆਈਏ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਪਰਚਾ ਕੀਤਾ ਸੀਗਾ ਜਿਦੇ ਵਿੱਚ ਇੱਕ ਪਰਵਿੰਦਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ ਉਹ ਅਰੈਸਟ ਹੋਇਆ ਸੀ ਇਹਦੇ ਕੋਲ 15 ਨਾਰਕੋਟਿਕ ਇੰਜੈਕਸ਼ਨ ਸੀਗੇ ਤੇ ਇਹ ਰਹਿਣ ਵਾਲਾ ਖਰੜ ਮੁਹਾਲੀ ਦਾ ਸੀਗਾ ਤੇ ਸਾਡੀ ਇੰਟੈਲੀਜੈਂਸ ਦੇ ਮੁਤਾਬਕ ਇਹ ਕਾਫੀ ਦੇਰ ਤੋਂ ਇਸ ਇਲਾਕੇ ਦੇ ਵਿੱਚ ਫਾਰਮਾਸਿਊਟੀਕਲ ਓਪੀਓਇਡ ਦਾ ਕੰਮ ਕਰ ਰਿਹਾ ਸੀਗਾ ਜਦੋਂ ਇਸ ਨੂੰ ਅरेस्ट ਕੀਤਾ ਗਿਆ ਬਡਾਲੀਆਲਾ ਸਿੰਘ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ 8 ਦਰਜ ਕੀਤੀ ਗਈ 27125 ਨੂੰ ਤੇ ਉਸ ਦੇ ਨਾਲ ਹੀ 22 ਸੀ 685 ਐਨ ਡੀ ਪੀ ਐਸ ਐਕਟਾ ਇਹਦੇ ਤੇ ਪਰਚਾ ਦਰਜ ਕੀਤਾ ਗਿਆ ਜਿੰਨਾ ਕਿ ਅਸੀਂ ਹਮੇਸ਼ਾ ਗੱਲ ਕਰਦੇ ਆ ਮੀਡੀਆ 'ਚ ਵੀ ਗੱਲ ਹੁੰਦੀ ਹੈ ਪਬਲਿਕ 'ਚ ਵੀ ਗੱਲ ਹੁੰਦੀ ਹੈ ਕਿ ਅਸੀਂ ਜਿਹੜਾ ਬਿਗ ਫਿਸ਼ ਹੈ ਉਹਦੇ ਪਿੱਛੇ ਜਾਣਾ ਹੈ ਤਾਂ ਜਿਹੜਾ ਬਿਗ ਫਿਸ਼ ਹੁੰਦਾ ਉਹ ਹਮੇਸ਼ਾ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਹੀ ਸਰਫੇਸ ਕਰਦਾ ਹੈ ਇਸ ਦੀ ਪੁੱਛਗਿਛ ਦੇ ਵਿੱਚ ਅਸੀਂ ਇਹ ਪਤਾ ਕੀਤਾ ਕਿ ਜੀ ਇਹ ਕਿਥੋਂ ਸਮਾਨ ਲੈ ਕੇ ਆਉਂਦਾ ਹੈ 29 ਤਰੀਕ ਨੂੰ ਸਾਡੀ ਟੀਮ ਹੈ ਜਿਹੜੀ ਇਹਦੀ ਪੁੱਛਗਿਛ ਮੁਤਾਬਕ ਜਿਹੜਾ ਡਿਸਕਲੋਜ਼ਰ ਸਟੇਟਮੈਂਟ ਮੁਤਾਬਕ ਮੰਨ ਲੋ ਕੋਰਟ ਤੋਂ ਰਿਮਾਂਡ ਲੈ ਕੇ ਸਾਡੀ ਟੀਮ ਯਮਨਾ ਨਗਰ ਪੱਟੀ ਯਮਨਾ ਨਗਰ ਦੇ ਵਿੱਚ ਸਾਡੀ ਡਿਸਕਲੋਜ਼ਰ ਜਿਹੜੀ ਸਾਡੇ ਕੋਲ ਸੀ ਉਸ ਦੇ ਮੁਤਾਬਕ ਪਹਿਲਵਾਨ ਸਪਲੀਮੈਂਟ ਸਟੋਰ ਸੀ ਜਿੱਥੋਂ ਇਸ ਡਰੱਗ ਇੱਥੇ ਡਰੱਗਸ ਦਾ ਜਿਹੜਾ ਕਾਰੋਬਾਰ ਕੀਤਾ ਜਾ ਰਿਹਾ ਸੀ ਇਹ ਪਹਿਲਾਂ ਸਪਲੀਮੈਂਟ ਸਟੋਰ ਦਾ ਮਾਲਕ ਸਾਹਿਲ ਨਾਮ ਦਾ ਇੱਕ ਮੁੰਡਾ ਸੀ ਸਾਹਿਲ ਦੇ ਕੋਲ ਕਿਸੇ ਤਰੀਕੇ ਦੇ ਕੇਮਿਸਟ ਦਾ ਕੋਈ ਲਾਇਸੈਂਸ ਨਹੀਂ ਸੀ ਪਰ ਇੱਕ ਪ੍ਰੋਟੀਨ ਦਾ ਸਟੋਰ ਬਣਾ ਕੇ ਉਹਦੇ ਵਿੱਚੋਂ ਇਹ ਜਿਹੜਾ ਹੈਗਾ ਡਰੱਗਸ ਦਾ ਕੰਮ ਕਰ ਰਹੇ ਸੀ ਉਸ ਤੋਂ ਬਾਅਦ ਕਿਉਂਕਿ ਇਹਦਾ ਅਸੀਂ ਇੱਕ ਕਾਫੀ ਵੱਡੀ ਮਾਤਰਾ ਕਮਰਸ਼ੀਅਲ ਮਾਤਰਾ ਦੇ ਵਿੱਚ ਅਸੀਂ ਇੱਥੋਂ ਐਨਬੀਐਸ ਐਕਟ ਤਹਿਤ ਜਿਹੜਾ ਇਲੀਸਿਟ ਡਰੱਗਸ ਨੇ ਇੰਜੈਕਸ਼ਨਸ ਟੈਬਲੇਟਸ ਵਾਈਲਸ ਇੱਥੋਂ ਰਿਕਵਰ ਕੀਤੇ ਤੇ ਮੈਂ ਦੱਸਣਾ ਚਾਹੂੰਗੀ ਕਿ ਇਸ ਸਟੇਜ ਤੇ ਅਸੀਂ ਇਹ ਜਿਹੜਾ ਸਟੈਪ 2 ਹੈ ਇਸ ਸਟੈਪ ਤੇ ਅਸੀਂ ਪੂਰੀ ਉਹਦੀ ਸ਼ਾਪ ਜਿਹੜੀ ਸੀਗੀ ਦੁਕਾਨ ਸੀ ਉਹ ਬਸਟ ਕੀਤੀ ਇਸ ਨੂੰ ਅਰੈਸਟ ਕੀਤਾ ਗਿਆ ਸਾਹਿਲ ਦੀ ਰਿਮਾਂਡ ਦੇ ਵਿੱਚ ਤੇ ਉਹਦੀ ਪੁੱਛਗਿੱਛ ਦੇ ਵਿੱਚ ਅਸੀਂ ਵੇਅਰਹਾਊਸ ਤੱਕ ਪਹੁੰਚੇ ਵੇਅਰਹਾ우스 ਤੇ 30 ਤਰੀਕ ਨੂੰ ਸਾਡੀ ਟੀਮ ਪਹੁੰਚੀ ਤੇ ਇਹਦੇ ਵਿੱਚ ਵੀ ਜਿਹੜਾ ਡਿਊ ਪ੍ਰੋਸੀਜਰ ਹੁੰਦਾ ਜਿਹੜੇ ਇੱਕ ਗੈਸਟਡ ਆਫੀਸਰ ਦੀ ਹਾਜ਼ਰੀ ਦੇ ਵਿੱਚ ਉਹ ਤੋਂ ਰਿਕਵਰ ਕੀਤੀ ਗਈ ਇੱਥੇ ਮੈਂ ਦੱਸਣਾ ਚਾਹੂੰਗੀ ਕਿ ਸਾਡੇ ਟੀਮ ਵੱਲੋਂ ਇੱਕ ਵੇਅਰਹਾ우스 ਜੋ ਕਿ ਸਹਾਰਨਪੁਰ ਵਿੱਚ ਸੀਗਾ ਉਹ ਤੋਂ ਰਿਕਵਰੀ ਕੀਤੀ ਗਈ ਇਹਦੇ ਵਿੱਚ ਡਰਗ ਇੰਜੈਕਸ਼ਨ ਵਾਇਲ ਤੇ ਟੈਬਲੇਟਸ ਜਿਹੜੇ ਸੀ ਉਹ ਸੀਜ਼ ਕੀਤੇ ਗਏ ਆਮ ਨੈਕਸਟ ਕਿਉਂਕਿ ਵੇਅਰਹਾਊਸ ਤੋਂ ਨੈਕਸਟ ਵਾਲੀ ਸਟੇਜ ਜਿਹੜੀ ਹੁੰਦੀ ਹੈ ਵੇਅਰਹਾਊਸ ਦੀ ਇੱਕ ਬਹੁਤ ਵੱਡੀ ਰਿਕਵਰੀ ਹੁੰਦੀ ਹੈ ਜਿੱਦਾਂ ਤੁਸੀਂ ਦੇਖ ਸਕਦੇ ਹੋ ਉਸ ਤੋਂ ਬਾਅਦ ਜਿਹੜੀ ਮੈਨੂਫੈਕਚਰਿੰਗ ਯੂਨਿਟ ਸੀਗੀ ਉਥੇ ਤੱਕ ਸਾਡੀ ਟੀਮ ਪਹੁੰਚੀ ਤੇ ਉਹ ਸਾਨੂੰ ਮਿਲੀ ਮੇਰਟ ਯੂਪੀ ਦੇ ਵਿੱਚ ਉਥੇ ਅਬਦੁੱਲ ਦੇ ਜਿਹੜੇ ਦੋ 파ਟਨਰ ਸੀ ਅ ਅਬਦੁੱਲ ਦਾ ਡਿਸਕਲੋਜ਼ਰ ਸਾਡੇ ਕੋਲ ਜਿਹੜੀ ਸਹਾਰਨਪੁਰ ਚ ਸਾਡੀ ਟੀਮ ਸੀਗੀ ਜਿਨ੍ਹਾਂ ਨੇ ਪੰਕਜ ਨੂੰ ਅਰੈਸਟ ਕੀਤਾ ਸੀ ਉਹਦੀ ਡਿਸਕਲੋਜ਼ਰ ਦੇ ਵਿੱਚ ਅਬਦੁੱਲ ਆਇਆ ਸੀ ਉਥੇ ਸਾਡੀ ਟੀਮਸ ਵੱਲੋਂ ਅਬਦੁੱਲ ਦੇ ਉਹਦੇ ਦੋ 파ਟਨਰ ਸ਼ਾਹਿਦ ਅਤੇ ওয়ਸੀম ਨੂੰ ਅਰੈਸਟ ਕੀਤਾ ਗਿਆ। ਉਥੇ ਇੱਕ ਇਲੀਸਿਟ ਮੈਨੂਫੈਕਚਰਿੰਗ ਯੂਨਿਟ ਚੱਲ ਰਹੀ ਸੀ ਤੇ ਤੁਸੀਂ ਦੇਖ ਸਕਦੇ ਹੋ ਇਸ ਪੂਰੇ ਆਪਰੇਸ਼ਨ ਦੇ ਵਿੱਚ ਫਟਾਗੜ ਸਾਹ ਪੁਲਿਸ ਵੱਲੋਂ 256846 ਡਰਗ ਟੈਬਲੇਟਸ ਤੇ ਕੈਪਸੂਲ ਇੱਕ ਬਹੁਤ ਹੀ ਵੱਡੀ ਰਿਕਵਰੀ ਵਨ ਆਫ ਦਾ ਬਿਗੇਸਟ ਰਿਕਵਰੀਜ਼ ਆਫ ਇੰਜੈਕਸ਼ਨਸ 21000 360 ड्रग इंजेक्शन ओथरो रिकवर ਕੀਤੇ ਗਏ ਤੇ ਜਿਹੜੇ ਵਾਇਲ ਹੁੰਦੇ ਨੇ ਆਫਾਮੈਸਿਟੀਕਲ ਓਪੀਆਇਡ ਦੇ ਉਹ 738 ਵਾਇਲ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਰਿਕਵਰ ਕੀਤੇ ਗਏ। ਕੁੱਲ ਮਿਲਾ ਕੇ ਇਸ ਆਪਰੇਸ਼ਨ ਦੇ ਵਿੱਚ 6 ਬੰਦੇ ਅਰੈਸਟ ਹੋਏ ਨੇ। ਉਹਨਾਂ ਵਿੱਚੋਂ ਪ੍ਰਵਿੰਦਰ ਸਿੰਘ ਹੈ ਜਿਹੜਾ ਉਹ ਰੈਣਾਲਾ ਪੁਲਿਸ ਸਟੇਸ਼ਨ ਖਰੜ ਮੁਹਾਲੀ ਦਾ ਹੈ। ਸਾਹਿਲ ਜੋ ਹੈ ਉਹ ਯਮੁਨਾ ਨਗਰ ਦਾ ਹੈ। ਪੰਕਜ ਜੋ ਹੈ ਉਹ ਸਹਾਰਨਪੁਰ ਉੱਤਰ ਪ੍ਰਦੇਸ਼ ਦਾ ਹੈ ਸ਼ੁਭਮ ਸਹਾਰਨਪੁਰ ਉੱਤਰ ਪ੍ਰਦੇਸ਼ ਦਾ ਹੈ ਅਤੇ ਸ਼ਾਹਿਦ ਅਤੇ ਵਸੀਮ ਮੇਰਠ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਇਸ ਪੂਰੇ ਆਪਰੇਸ਼ਨ ਦੇ ਵਿੱਚ ਤਿੰਨ ਗੱਡੀਆਂ ਰਿਕਵਰ ਹੋਈਆਂ ਨੇ ਜਿਨ੍ਹਾਂ ਚੋਂ ਇੱਕ ਬਜਾਜ ਮੋਟਰਸਾਈਕਲ ਹੈ ਪੰਜਾਬ ਰਜਿਸਟ੍ਰੇਸ਼ਨ ਨੰਬਰ ਦਾ ਇੱਕ ਸੁਜ਼ੂਕੀ ਸਕੂਟਰ ਹੈ ਸੁਜ਼ੂਕੀ ਐਕਸੈਸ ਸਕੂਟਰ ਇਹ ਹਰਿਆਣੇ ਰਜਿਸਟ੍ਰੇਸ਼ਨ ਨੰਬਰ ਦਾ ਹੈਗਾ ਤੇ ਇੱਕ ਬਲੀਨੋ ਕਾਰ ਜੋ ਕਿ ਉੱਤਰ ਪ੍ਰਦੇਸ਼ ਰਜਿਸਟ੍ਰੇਸ਼ਨ ਦੀ ਹੈ। ਅ ਇਹਦੇ ਵਿੱਚ ਇੱਕ ਇੰਟਰਸਟਿੰਗ ਫੈਕਟ ਹੈ ਕਿ ਅ ਇਸ ਪੂਰੇ ਆਪਰੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਪ੍ਰਵਿੰਦਰ ਸਿੰਘ ਹੈ ਉਹ ਸਾਡੇ ਕੋਲ ਇੱਕ ਪਹਿਲਾਂ ਵੀ ਕੇਸ ਟੂ ਵਾਂਟਡ ਸੀ। ਉਹ ਪਹਿਲਾਂ ਵੀ ਸਾਡੇ ਕੋਲ ਇੱਕ ਕੇਸ ਟੂ ਵਾਂਟਡ ਸੀਗਾ। ਅ ਸਾਹਿਲ ਅਤੇ ਵਸੀਮ ਦੇ ਉੱਤੇ ਵੀ ਅ ਪਹਿਲਾਂ ਐਨਡੀਪੀਐਸ ਐਕਟ ਦੇ ਪਰਚੇ ਉੱਤਪ੍ਰਦੇਸ਼ ਦੇ ਵਿੱਚ ਦਰਜ ਨੇ ਇਸ ਪੂਰੇ ਆਪਰੇਸ਼ਨ ਦੇ ਵਿੱਚ ਖਾਸ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਫਤਿਹਗੜ੍ਹ ਸਾਹ ਪੁਲਿਸ ਐ ਜੋ ਸਾਡਾ ਇੱਕ ਪੈਡਲਰ ਹੈ ਯੂਨਿਓ ਅਸੀਂ ਕਹਿੰਦੇ ਆ ਇੱਕ ਕੰਜ਼ਿਊਮਰ ਟੂ ਤੇ ਵਾਲੀ ਸਟੇਜ ਹੁੰਦੀ ਹੈ ਪੈਡਲਰ ਜਿਹੜਾ ਕਿ ਵੇਚਣ ਦਾ ਕੰਮ ਕਰਦਾ ਉਹ ਤੋਂ ਲੈ ਕੇ ਇੱਕ ਪੂਰੀ ਮੈਨੂਫੈਕਚਰਿੰਗ ਯੂਨਿਟ ਤੱਕ ਇਸ ਪੂਰੇ ਆਪਰੇਸ਼ਨ ਨੂੰ ਚਲਾਇਆ ਗਿਆ

ਤੇ ਅਮ ਇਹਦੇ ਵਿੱਚ ਜੋ ਵੀ ਸਾਡੇ ਕੋਲ ਅਸੀਂ ਇਹਦੇ ਵਿੱਚ ਡੂੰਘਾਈ ਦੇ ਵਿੱਚ ਤਫਤੀਸ਼ ਕਰਾਂਗੇ ਤੇ ਜੋ ਵੀ ਸਾਡੇ ਕੋਲ ਇਹ ਇਸ ਕੇਸ ਦੇ ਵਿੱਚ ਹੋਰ ਡਿਸਕਲੋਜ਼ਰ ਹੋਣਗੇ ਉਹਨਾਂ ਨੂੰ ਅਸੀਂ ਕਾਨੂੰਨ ਦੇ ਐਮਬੈਡ ਜ਼ਰੂਰ ਲੈ ਕੇ ਆਵਾਂ ਜਿਹੜਾ ਯੂਪੀ ਤੁਸੀਂ ਦੱਸਿਆ ਕੋਈ ਨਾਮਵਰ ਵਿਅਕਤੀ ਦਾ ਵੀ ਨਾਮ ਦਿੱਤਾ ਹੈ ਕੋਈ ਯੂਪੀ ਚ ਜਿਹੜੇ ਤੁਸੀਂ ਜਿੱਤੇ ਉਹਨਾਂ ਨੂੰ ਅਰੈਸਟ ਕੀਤਾ ਜਾਂ ਜਿੱਤੇ ਇਹਨਾਂ ਦਾ ਚੱਲ ਰਿਹਾ ਸੀ ਪੈਕ ਚੱਲ ਰਿਹਾ ਸੀ ਦੇਖੋ ਜੀ ਇਸ ਇਨਵੈਸਟੀਗੇਸ਼ਨ ਦੇ ਵਿੱਚ ਜੋ ਕਿਉਂਕਿ ਐਨਡੀਪੀਐਸ ਡਿਸਕਲੋਜ਼ਰ ਮਤਲਬ ਰਿਕਵਰੀ ਬੇਸਡ ਐਕਟ ਹੁੰਦਾ ਤਾਂ ਉਹ ਬਾਕੀ ਸਾਰੀਆਂ ਚੀਜ਼ਾਂ ਤਫਤੀਸ਼ ਦਾ ਇੱਕ ਹਿੱਸਾ ਨੇ ਤੇ ਜੋ ਅਸੀਂ ਅਰੈਸਟ ਕੀਤੇ ਨੇ ਤੇ ਜੋ ਰਿਕਵਰੀ ਕੀਤੀ ਉਹ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਠੀਕ ਹੈ ਅਬ ਨੈਕਸਟ ਟਾਰਗੇਟ ਕੀ ਹੈ ਰੁਪਈ ਸ਼ੂਰ ਮੈਨੂਫੈਕਚਰਰ ਉਸ ਤੋਂ ਅੱਗੇ ਕਿਹੜੀ ਸਟੇਜ ਇਸ ਤੋਂ ਪਹਿਲਾਂ ਜੇ ਵੀ ਅਸੀਂ ਕੋਪਰੇਸ਼ਨ ਕੀਤਾ ਸੀਗਾ ਲਾਸਟ ਈਅਰ ਤੁਹਾਨੂੰ ਯਾਦ ਹੋਏਗਾ ਅਸੀਂ ਕਾਫੀ ਵੱਡਾ ਆਪਰੇਸ਼ਨ ਕੀਤਾ ਸੀਗਾ ਤੇ ਇਹਦੇ ਵਿੱਚ ਅਸੀਂ ਜਿਹੜਾ ਇਹਨਾਂ ਦਾ ਕਿੰਗ ਪਿੰਨ ਸੀਗਾ ਉਹਦਾ ਪੀਟ ਐਨ ਡੀ ਪੀ ਐਸ ਦੇ ਵਿੱਚ ਅਸੀਂ ਕੇਸ ਭੇਜਿਆ ਸੀ ਅੱਜ ਦੀ ਡੇਟ 'ਚ ਉਹ ਬਠਿੰਡਾ ਜੇਲ੍ਹ ਦੇ ਵਿੱਚ ਅੰਡਰ ਡਿਟੈਂਸ਼ਨ ਹੈ ਤਾਂ ਇਸੇ ਤਰੀਕੇ ਦੇ ਨਾਲ ਅਸੀਂ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਵੀ ਅ ਤੌਰ ਤੱਕ ਅਸੀਂ ਪੂਰੀ ਚੀਜ਼ ਲੈ ਕੇ ਜਾਵਾਂਗੇ ਅ ਇਸ ਪੂਰੀ ਕੇਸ ਦੀ ਪੂਰੀ ਇਨਵੈਸਟੀਗੇਸ਼ਨ ਕਰਕੇ ਇੱਕ ਹੋਰ ਕਾਰਟਲ ਨੂੰ ਪੂਰੀ ਉਮੀਰ ਅਸੀਂ ਬੇਕਰਾਂਗੇ ਠੀਕ ਕਿੰਗ ਆਫ ਸਪਾਈਸਿਸ ਰੈਸਟੋਰੈਂਟ ਕਾਫੇ ਐਂਡ ਅ ਰੂਫਟਾਪ ਮੇ ਆਪਕਾ ਸਵਾਗਤ ਹੈ ਯਹਾਂ ਕੀ ਸਰਵਿਸ ਔਰ ਰੈਸਟੋਰੈਂਟ ਕਾ ਅੰਟੀਰੀਅਰ फाइव स्टार रेस्टोरेंट जैसा ही है यहाँ आपको मिलेगी वेज नॉन वेज इंडियन पंजाबी एंड कॉन्टिनेंटल फूड की वेराइटी जैसा नाम वैसा खाना। किंग ऑफ स्पाइसेस। किंग ऑफ स्पाइसेस रेस्टोरेंट कैफे एंड रूफ टॉप में आपका स्वागत है